ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦਾ ਜਿਹੜਾ ਵਿਚਾਰ ਹੈ, ਉਹ ਤੁਹਾਨੂੰ ਪਤਾ ਹੈ ਜਿਹੋ ਜਿਹਾ ਅੱਜ ਕੱਲ੍ਹ ਅੱਜ ਦਾ ਮਾਹੌਲ ਸਮਾਂ ਚੱਲ ਰਿਹਾ ਕਿ ਦੋਨਾਂ ਦੇਸ਼ਾਂ ਦੇ ਵਿੱਚ, ਭਾਰਤ ਪਾਕਿਸਤਾਨ ਦੇ ਵਿੱਚ ਜੋ ਤਣਾਅ ਪੂਰਵਕ ਆਪਸ ਦੇ ਵਿੱਚ ਸੋਚ ਚੱਲ ਰਹੀ ਹੈ, ਉਹਦੇ ਰਿਲੇਟਡ ਹੈ ਕਿ ਬਹੁਤ ਮੈਂ ਤਕਰੀਬਨ ਅਸੀਂ ਸਾਰੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਵੀਡੀਓ ਦੇਖ ਰਹੇ ਸੀ ਬਹੁਤ ਸਾਰੀਆਂ। ਕੋਈ ਲੋਕ ਇਹਨੂੰ ਹਾਸੇ ਦਾ ਪਾਤਰ ਬਣਾ ਰਿਹਾ, ਕੋਈ ਮਜ਼ਾਕ ਦਾ ਪਾਤਰ ਬਣਾ ਰਿਹਾ, ਕੁਝ ਵੀ ਹੈ। ਪਰ ਇੱਕ ਅਪੀਲ ਅਤੇ ਦਲੀਲ ਇਹੀ ਹੈ ਕਿ ਜਦੋਂ ਪੁਰਾਣੇ ਬਜ਼ੁਰਗਾਂ ਤੋਂ ਅਕਸਰ ਸੁਣਿਆ ਕਰਦੇ ਸੀ, ਸਾਡੇ ਵੱਡੇ ਵਡੇਰਿਆਂ ਤੋਂ, ਕਿ ਉਦੋਂ ਬਹੁਤ ਘਾਣ ਹੋਏ, ਚਾਹੇ ਇੱਧਰੋਂ ਕੋਈ ਮਰੇ, ਚਾਹੇ ਉੱਧਰੋਂ ਕੋਈ ਮਰੇ, ਨੁਕਸਾਨ ਦੋਨੇ ਮੁਲਕਾਂ ਦਾ। ਉੱਧਰ ਵੀ ਪੰਜਾਬੀ ਨੇ ਅਤੇ ਇੱਧਰ ਵੀ ਪੰਜਾਬੀ ਨੇ। ਸਾਡੇ ਮੈਨੂੰ ਲੱਗਦਾ ਵੀ ਅੱਸੀ ਤੋਂ ਨੱਬੇ ਪਰਸੈਂਟ ਜਿਹੜੇ ਧਾਰਮਿਕ ਸਥਾਨ ਨੇ, ਅੱਸੀ ਪਰਸੈਂਟ ਤਕਰੀਬਨ ਉਹ ਪਾਕਿਸਤਾਨ ਦੇ ਵਿੱਚ ਨੇ। ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਨੇ, ਜਿਨ੍ਹਾਂ ਨੇ ਚਾਲੀ ਸਾਲ ਆਪਣਾ ਕਾਰਜਕਾਲ ਉੱਥੇ ਕੀਤਾ ਅਤੇ ਸਿੱਖ ਸਾਮਰਾਜ ਕਾਇਮ ਕੀਤਾ। ਲਾਹੌਰ ਦੇ ਵਿੱਚ ਕਈ ਇਤਿਹਾਸਿਕ ਸਥਾਨ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜਿੱਥੇ ਜਨਮ ਹੋਇਆ, ਉਹ ਚਾ ਸਾਰੀਆਂ ਚੀਜ਼ਾਂ ਸਾਡੀਆਂ ਨਤਮਸਤਕ ਨੇ ਅਤੇ ਉਹਨੂੰ ਮਜ਼ਾਕ ਦਾ ਪਾਤਰ ਨਾ ਬਣਾਇਆ ਜਾਵੇ। ਅਤੇ ਉਹਨਾਂ ਬਜ਼ੁਰਗਾਂ ਤੋਂ ਕਈ ਵਾਰੀ ਬੈਠਦੇ ਸੀ, ਸੁਣਦੇ ਸੀ, ਉਹਨਾਂ ਕੋਲੋਂ ਇੱਕ ਹੀ ਗੱਲ ਸਿੱਖਣ ਨੂੰ ਮਿਲਦੀ ਸੀ ਕਿ ਪੁੱਤਰ, ਉਹ ਸਮਾਂ ਨਾ ਕਦੇ ਵੀ ਆਵੇ, ਕਿਉਂ ਮੁੜ ਕੇ ਬੰਦਾ ਵਿਛੜ ਕੇ ਕਦੇ ਨਹੀਂ ਵਾਪਸ ਮਿਲਦਾ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਉਹੋ ਜਿਹਾ ਸਮਾਂ ਕਦੇ ਵੀ ਨਾ ਆਵੇ, ਕਿਸੇ 'ਤੇ ਵੀ ਨਾ ਆਵੇ। ਨਾ ਇੱਧਰੋਂ ਮਾਵਾਂ ਦੇ ਪੁੱਤ ਮਰਨ, ਨਾ ਉੱਧਰੋਂ ਮਾਵਾਂ ਦੇ ਪੁੱਤ ਮਰਨ। ਦੋਨੇ ਮੁਲਕਾਂ ਦੇ ਵਿੱਚ ਪਿਆਰ ਮੁਹੱਬਤ, ਆਪਸ ਦੇ ਵਿੱਚ ਭਾਈਚਾਰਾ। ਕੋ ਉਹ ਵੀ ਸਾਡੇ ਨੇ, ਇਹ ਵੀ ਸਾਡੇ ਨੇ। ਅਸਲ ਦੇ ਵਿੱਚ ਆਪਾਂ ਸਾਰੇ ਇੱਕੋ ਹੀ ਹਾਂ। ਅਤੇ ਕੁਝ ਕੋਸ਼ਿਸ਼ ਹੈ ਜਿਹੜੇ ਕੁਝ ਲੋਕ ਨੇ ਜਿਹੜੇ ਸਾਡਿਆਂ ਨੂੰ ਇਕੱਠਿਆਂ ਨੂੰ ਜਰਿਆ ਨਹੀਂ ਜਰਦੇ ਨਹੀਂ, ਉਹ ਵੀ ਨਹੀਂ ਵੱਖ ਹੈਗੇ, ਇਹ ਵੀ ਨਹੀਂ ਵੱਖ ਹੈਗੇ। ਲੋੜ ਹੈ ਸਾਨੂੰ ਇੱਕ ਸਮਝਣ ਦੀ। ਜੇ ਅਸੀਂ ਸਮਝਾਂਗੇ ਤਾਂ ਸਾਡਾ ਕੁਝ ਨਾ ਕੁਝ ਸਹੀ ਤਰੀਕੇ ਨਾਲ ਹੋਵੇਗਾ। ਬਾਕੀ ਉਸ ਪਰਮਾਤਮਾ ਦੀ ਸਭ ਖੇਡ ਹੈ, ਉਹਦੇ ਅਸੀਂ ਸਿਰਜੇ ਹੋਏ ਹਾਂ। ਕੋਈ ਉਹਨੂੰ ਅੱਲਾ ਦੇ ਰੂਪ ਦੇ ਵਿੱਚ ਯਾਦ ਕਰਦਾ, ਕੋਈ ਉਹਨੂੰ ਵਾਹਿਗੁਰੂ ਦੇ ਰੂਪ ਦੇ ਵਿੱਚ ਯਾਦ ਕਰਦਾ। ਹਰੇਕ ਤਰ੍ਹਾਂ ਪਰਮਾਤਮਾ, ਰਾਹ ਵੱਖੋ ਵੱਖਰੇ ਨੇ, ਪਰ ਮੰਜ਼ਿਲ ਸਾਡੀ ਇੱਕੋ ਹੀ ਹੈ, ਉਹ ਹੈਗੀ ਧਰਮ। ਧਰਮ ਇਨਸਾਨੀਅਤ ਤੋਂ ਉੱਪਰ ਨਹੀਂ ਹੋ ਸਕਦਾ। ਜਿਹੜੇ ਜਿਹੜੇ ਬੰਦੇ ਅੰਦਰ ਇਨਸਾਨੀਅਤ ਨਹੀਂ, ਉਹ ਧਰਮੀ ਵੀ ਨਹੀਂ ਹੋ ਸਕਦਾ।
ਸੋ ਇਹਨੂੰ ਮਜ਼ਾਕ ਦਾ ਪਾਤਰ ਨਾ ਬਣਾਓ। ਇਹੀ ਬੇਨਤੀ ਕਰਿਆ ਕਰੋ ਹਰੇਕ ਬੰਦੇ ਅੱਗੇ ਵੀ ਪਰਮਾਤਮਾ ਨਾ ਕਰੇ ਉਹੋ ਜਿਹਾ ਸਮਾਂ ਦੁਬਾਰਾ ਬਣੇ, ਕਿਸੇ ਨੂੰ ਕੋਈ ਖਤਰਾ ਹੋਵੇ। ਜੇ ਪਰਿਵਾਰਾਂ ਦੇ ਵਿੱਚ ਵੀ ਕੋਈ ਤਣਾਅ ਹੁੰਦਾ ਤਾਂ ਉਹਨੂੰ ਬੈਠ ਕੇ ਸੁਲਝਾਇਆ ਜਾਂਦਾ, ਵਿਚਾਰ ਵਟਾਂਦਰਾ ਕੀਤਾ ਜਾਂਦਾ, ਗੱਲਬਾਤ ਕੀਤੀ ਜਾਂਦੀ ਹੈ, ਚਾਰ ਸਿਆਣੇ ਬੰਦੇ ਪਾਏ ਜਾਂਦੇ ਨੇ। ਸੋ ਇਸੇ ਤਰ੍ਹਾਂ ਮੁਲਕਾਂ ਦਾ ਗੱਲ, ਇਹਦੇ ਵਿੱਚ ਇਕੱਲੀ ਨਾ ਭਾਰਤ ਨਾ ਪਾਕਿਸਤਾਨ, ਕਿਸੇ ਦੀ ਗੱਲ ਦਾ ਨਹੀਂ ਹੈਗਾ, ਇਹ ਸਾਰੇ ਆਪਾਂ ਇੱਕੋ ਹਾਂ। ਵਾਰ ਵਾਰ ਵੱਸ ਕੇ ਉੱਜੜਨਾ ਹਰ ਵਾਰ ਨਹੀਂ ਕਿਸਮਤ 'ਚ ਹੁੰਦਾ। ਜੋ ਪੀੜਾ ਸਾਡੇ ਵੱਡੇ ਵਡੇਰਿਆਂ ਨੇ, ਬਜ਼ੁਰਗਾਂ ਨੇ ਹੰਢਾਈਆਂ ਨੇ, ਉਹ ਵੀ ਨਹੀਂ ਇਹ ਚੀਜ਼ ਚਾਹੁੰਦੇ ਕਿ ਅਸੀਂ ਉਹ ਚੀਜ਼ਾਂ 'ਚੋਂ ਲੰਘੀਏ। ਅਤੇ ਕੋਸ਼ਿਸ਼ ਕੀਤਾ ਜਾਵੇ, ਪਰਮਾਤਮਾ ਅੱਗੇ ਇਹੋ ਦੁਆ ਹੈ, ਭਾਰਤ ਪਾਕਿਸਤਾਨ ਜਿੰਦਾਬਾਦ ਸੀ, ਜਿੰਦਾਬਾਦ ਰਹੂਗਾ। ਪਰਮਾਤਮਾ ਦੋਨੇ ਮੁਲਕਾਂ ਦੇ ਵਿੱਚ ਲਹਿੰਦਾ ਅਤੇ ਚੜ੍ਹਦਾ ਪੰਜਾਬ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਉਹ ਵੀ ਸਾਡਾ ਹੀ ਹੈ, ਕੋਈ ਬੇਗਾਨਾ ਨਹੀਂ ਹੈਗਾ। ਅਤੇ ਪਰਮਾਤਮਾ ਕਰੇ ਚੜ੍ਹਦੀ ਕਲਾ ਬਖਸ਼ੇ। ਅਤੇ ਵੱਧ ਤੋਂ ਵੱਧ ਚੰਗੀ ਲੱਗੀ ਵੀਡੀਓ ਤਾਂ ਦੂਰ ਦੂਰ ਭਰਾਵਾਂ ਤੱਕ ਜ਼ਰੂਰ ਪਹੁੰਚਾਇਓ, ਤਾਂ ਜੋ ਆ ਇੱਕ ਇੱਕ ਹਾਸਾਹੀਣ ਬਣਾਉਂਦੇ ਨੇ ਜਿਹੜੇ ਕਿ ਐਂ ਹੋ ਜਾਊਗਾ ਜੀ, ਫਲਾਣਾ ਹੋ ਜਾਊਗਾ। ਪਰਮਾਤਮਾ ਨਾ ਕਰੇ ਇਹੋ ਜਿਹਾ ਸਮਾਂ ਆਵੇ, ਕਿਸੇ 'ਤੇ ਵੀ ਆਵੇ, ਅਤੇ ਪਰਮਾਤਮਾ ਮਿਹਰ ਕਰੇ ਸਾਰਿਆਂ ਜੀਵ ਜੰਤੂਆਂ 'ਤੇ ਕਰੇ, ਸਾਡੇ ਵਰਗਿਆਂ 'ਤੇ ਕਰੇ, ਉਹਨਾਂ ਲੋਕਾਂ 'ਤੇ ਵੀ ਕਰੇ ਜਿਹੜੇ ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਸਾਰੇ ਆਪਾਂ ਇੱਕੋ ਹੀ ਹਾਂ। ਧੰਨਵਾਦ। ਪੰਜਾਬ ਪੰਜਾਬੀਅਤ ਜਿੰਦਾਬਾਦ।